ਕਿੱਧਰੋਂ?
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਕੌਰ, wife of Gurmeet,
ਇਹ ਕਿਹੜੀ ਵਾਰਡ ਤੋਂ ਤੁਸੀਂ ਚੋਣ ਲੜ ਰਹੇ ਜੀ?
ਵਾਰਡ ਨੰਬਰ ਇਕਹੱਤਰ, ਇੰਡੀਪੈਂਡੈਂਟ।
ਅੱਛਾ ਜੀ, ਤੇ ਅਹ, ਪਹਿਲੇ ਕੋਈ ਟਿਕਟ ਦਾਅਵੇਦਾਰ ਜੋ ਕੋਈ?
ਪਹਿਲਾਂ ਕਿਹੜੇ ਪਾਰਟੀ ਨਾਲ ਸੰਬੰਧ ਰੱਖਦੇ ਸੀ?
ਪਹਿਲਾਂ ਅਸੀਂ ਦਸ ਪੰਦਰਾਂ ਸਾਲ ਹੋ ਗਏ ਸੀ ਕਾਂਗਰਸ ਪਾਰਟੀ ਨਾਲ ਅ, ਅ, ਸੰਬੰਧ ਰੱਖਦੇ ਸੀ। ਮੇਰੇ ਹਸਬੈਂਡ ਗੁਰਮੀਤ ਭੋਲਾ ਨਿਸਵਾਰਥ ਹੋ ਕੇ ਉਹਨਾਂ ਨਾਲ ਕੰਮ ਕਰਦੇ ਰਹੇ ਨੇ। ਮਤਲਬ ਜਦੋਂ ਵੀ ਉਹਨਾਂ ਨੂੰ ਲੋੜ ਪਈ ਹੈ, ਨਾਲ ਖੜੇ ਹੋਏ ਨੇ। ਕਦੀ ਉਹਨਾਂ ਨੂੰ ਜਿਤਾਉਣਾ ਹੋਵੇ, ਕੁਝ ਵੀ, ਮਤਲਬ ਕਿ ਪੂਰਾ ਉਹਨਾਂ ਦਾ ਸਾਥ ਦਿੱਤਾ ਹੈ।
ਆਜ਼ਾਦ ਕਿਸ ਤਰ੍ਹਾਂ ਤੁਹਾਡੇ ਮਨ ਚ ਆਇਆ ਵੀ ਆਜ਼ਾਦ ਲੜੀ ਜਾਵੇ?
ਕਿਉਂਕਿ ਸਰ, ਸਾਨੂੰ ਕਾਂਗਰਸ ਪਾਰਟੀ ਵੱਲੋਂ ਉਹਨਾਂ ਨੇ ਹੱਥ ਹੀ ਨਹੀਂ, ਬਾਂਹ ਹੀ ਨਹੀਂ ਫੜਾਈ ਹੈ ਸਾਨੂੰ। ਜਿਹੜੇ ਲੋਕੀ ਸਗੋਂ ਪਾਰਟੀ ਛੱਡ ਕੇ ਚਲੇ ਗਏ ਸੀ, ਉਹਨਾਂ ਨੂੰ ਉਹਨਾਂ ਨੇ ਟਿਕਟ ਦੇ ਦਿੱਤੀ ਹੈ, ਤੇ ਜਿਹੜੇ ਅਸੀਂ ਇੰਨੇ ਦੇਰ ਤੋਂ ਉਹਨਾਂ ਦੇ ਨਾਲ ਲੱਗੇ ਰਹੇ ਨੇ, ਸੇਵਾ ਕਰਦੇ ਰਹੇ ਨੇ ਨਿਸਵਾਰਥ ਹੋ ਕੇ, ਤੇ ਸਾਨੂੰ ਉਹਨਾਂ ਨੇ ਟਿਕਟ ਨਹੀਂ ਫੜਾਈ ਹੈ, ਤੇ ਅਸੀਂ ਫਿਰ ਇਲਾਕਾ ਵਾਸੀਆਂ ਦੇ ਸਹਿਯੋਗ ਦੇ ਨਾਲ ਮੈਂ ਇੰਡੀਪੈਂਡੈਂਟ ਖੜੀ ਹਾਂ।
ਕੀ ਲੱਗਦਾ ਆਜ਼ਾਦ ਸੀ ਲੜ ਕੇ ਸੇਵਾ ਕੀਤੀ ਹੈ ਉਹ ਇਲਾਕੇ ਦੀ?
ਹਾਂਜੀ, ਅਸੀਂ ਮਤਲਬ ਕਿ ਪਹਿਲਾਂ ਸ਼ੁਰੂ ਤੋਂ ਸੇਵਾ ਕਰਦੇ ਰਹੇ ਨੇ। ਚਲੋ ਮੈਂ ਕਹਿਣਾ ਨਹੀਂ ਚਾਹੁੰਦੀ, ਲੋਕ ਲੋਕਡਾਊਨ ਜਦੋਂ ਲੱਗਾ ਸੀ, ਦੋ ਮਹੀਨੇ ਲੰਗਰ ਲਾਏ ਨੇ, ਲੋਕਾਂ ਨੂੰ ਵੀ ਸਭ ਪਤਾ ਹੈ ਕਿ ਕਰਦੇ ਰਹੇ। ਚਲੋ ਮੰਦਿਰ ਵੀ ਬਣਵਾਇਆ। ਇਹ ਮੇਰਾ ਘਰ ਵਾਲਾ ਤਾਂ ਇਹੋ ਹੀ ਕਹਿੰਦਾ ਕਿ ਮੈਂ ਤਾਂ ਸਿਰਫ ਇੱਕ ਜਰੀਆ, ਕਰਵਾਉਣ ਵਾਲੀ ਮਾਤਾ ਰਾਣੀ ਹੈ, ਕਰਵਾਉਂਦੀ ਤਾਂ ਉਹੀ ਹੈ। ਚਲੋ ਬੱਸਾਂ ਵੀ ਲੈ ਕੇ ਜਾਈਦੀਆਂ ਚਿੰਤਪੁਰਨੀ, ਉਹ ਤਾਂ ਚਲੋ ਮਾਤਾ ਦੇ ਹੁਕਮ ਨਾਲ ਚੱਲਿਆ ਰਹਿੰਦਾ। ਇਹ ਕੁਛ ਲੋਕਾਂ ਨੂੰ ਬਰਦਾਸ਼ਤ ਨਹੀਂ ਹੁੰਦਾ। ਜਿਹੜੇ ਸੜਦੇ ਨੇ, ਤੁਸੀਂ ਵੀ ਕਰੋ, ਤੁਹਾਡੇ ਕੋਲ ਕਿਹੜੀ ਚੀਜ਼ ਦੀ ਕਮੀ? ਅਸੀਂ ਪੁੱਠੇ ਮੱਸੇ ਕੰਮ ਲਾਣ ਪੈਸੇ ਲਾਉਂਦੇ ਹਾਂ।
ਇਲਾਕਾ ਨਿਵਾਸ ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ, ਇਲਾਕਾ ਨਿਵਾਸੀਆਂ ਨੂੰ?
ਇਲਾਕਾ ਵਾਸੀਆਂ ਦੇ ਮੈਂ ਹੀ ਉਹੀ ਚਾਹੁੰਦੀ ਹਾਂ ਕਿ ਹੁਣ ਉਹ ਮੇਰੇ ਨਾਲ ਮੇਰਾ ਸਾਥ ਦੇਣ ਤੇ ਮੈਨੂੰ ਨਿਆਂ ਵੀ ਦਿਵਾਉਣ, ਤੇ ਮੇਰੀ ਜਿੱਤ ਵਿੱਚ ਉਹਨਾਂ ਦੀ ਜਿੱਤ ਹੈ ਤੇ ਮੇਰੇ ਘਰ ਵਾਲੇ ਦੀ ਜਿੱਤ ਹੈ।
ਧੰਨਵਾਦ ਜੀ।